ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਇੱਕ ਵੀਡੀਓ, ਜਿਸ ਦੇ ਵਿੱਚ ਮੁੰਡੇ ਦਾ ਕੁੱਟ ਕਟਾਪਾ ਕੀਤਾ ਗਿਆ ਤੇ ਕੁੜੀ ਉਸ ਦੇ ਕੋਲ ਖੜੀ ਹੋ ਕੇ ਬੜੀ ਹੀ ਸ਼ਾਨ ਦੇ ਨਾਲ ਦੱਸ ਰਹੀ ਹੈ ਕਿ ਇਸ ਨੂੰ ਮੈਂ ਮਾਰਿਆ। ਹਾਲਾਂਕਿ ਉਸ ਮੁੰਡੇ ਦੀ ਜਾਨ ਬਚ ਗਈ, ਪਰ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੋਈ ਵੀ ਅੰਦਾਜ਼ਾ ਲਗਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕੁੜੀ ਅਤੇ ਮੁੰਡੇ ਦੇ ਵਿੱਚ ਆਪਸੀ ਪਿਆਰ ਸੀ, ਜੋ ਕਿ ਦੁਸ਼ਮਣੀ ਦੇ ਵਿੱਚ ਬਦਲੀ। ਪਰ ਇਸ ਮੌਕੇ ਤੇ ਹੁਣ ਮੁੰਡੇ ਦੀ ਮਾਂ ਕੈਮਰੇ ਦੇ ਸਾਹਮਣੇ ਆਈ ਹੈ, ਜਿਸ ਦੇ ਵੱਲੋਂ ਹੀ ਦੱਸਿਆ ਗਿਆ ਕਿ ਉਸ ਦਾ ਪੁੱਤ ਅਮਨਦੀਪ ਸਿੰਘ ਇਕਲੌਤਾ ਪੁੱਤਰ ਹੈ, ਉਸ ਦੀਆਂ ਤਿੰਨ ਭੈਣਾਂ ਨੇ ਅਤੇ ਉਹ ਪਿਛਲੇ 9 ਸਾਲ ਤੋਂ ਵਿਆਹਿਆ ਹੋਇਆ। ਦੂਸਰੇ ਪਾਸੇ ਹੀ ਕੁੜੀ, ਜਿਸ ਦਾ ਨਾਮ ਗੁਰਪ੍ਰੀਤ ਕੌਰ ਹੈ, ਇਹ ਬਾਰ-ਬਾਰ ਉਹਨਾਂ ਦੇ ਘਰ ਆਉਂਦੀ ਸੀ। ਕਦੇ ਰਾਤ ਨੂੰ 11-12 ਵਜੇ ਤਾਂ ਕਦੇ 2 ਵਜੇ ਵੀ ਉਹਨਾਂ ਦੇ ਘਰ ਟਪਕ ਪੈਂਦੀ ਸੀ ਅਤੇ ਉਸ ਦੇ ਮੁੰਡੇ ਨੂੰ ਆਪਣੇ ਨਾਲ ਲੈ ਕੇ ਜਾਂਦੀ ਸੀ। ਕਈ ਵਾਰ ਤਾਂ ਫੋਨ ਤੇ ਹੀ ਇਹੋ ਜਿਹਾ ਉਸ ਦੇ ਪੁੱਤ ਨੂੰ ਡਰਾਇਆ ਜਾਂਦਾ ਸੀ ਕਿ ਉਸ ਨੂੰ ਮਜਬੂਰਨ ਉੱਥੇ ਜਾਣਾ ਪੈਂਦਾ ਸੀ। ਇਹ ਸਭ ਕੁਝ ਮਾਂ ਆਖ ਰਹੀ ਹੈ ਅਤੇ ਉਸ ਨੇ ਦੱਸਿਆ ਕਿ ਪਾਤੜਾਂ ਦੇ ਵਿੱਚ ਉਸ ਦੇ ਮੁੰਡੇ ਦਾ ਕੁੱਟ ਕਟਾਪਾ ਕੀਤਾ ਗਿਆ, ਸਿਰ ਦੇ ਵਿੱਚ 15 ਟਾਂਕੇ ਲੱਗੇ ਨੇ, ਪੂਰੇ ਸਰੀਰ ਦੇ ਉੱਪਰ ਗੰਭੀਰ ਸੱਟਾਂ ਨੇ ਅਤੇ ਉਸ ਦੇ ਦੋਸਤ ਤੇ ਤਾਂ ਗੋਲੀ ਤੱਕ ਵੱਜ ਚੁੱਕੀ ਹੈ, ਜਿਸ ਦਾ ਨਾਮ ਰਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਦਰਅਸਲ ਇਹ ਦੋਵੇਂ ਮੁੰਡਾ ਕੁੜੀ ਕਰੀਬ 2 ਸਾਲ ਤੋਂ ਦੋਹਾਂ ਨੂੰ ਜਾਣਦੇ ਸੀ, ਆਪਸੀ ਪਿਆਰ ਸੀ ਜਾਂ ਫਿਰ ਕੀ, ਇਸ ਨੂੰ ਲੈ ਕੇ ਮੁੰਡਾ ਬਿਹਤਰ ਤਰੀਕੇ ਦੇ ਨਾਲ ਦੱਸ ਸਕਦਾ ਹੈ, ਪਰ ਮਾਂ ਆਖਦੀ ਹੈ ਕਿ ਇਹ ਕੁੜੀ ਉਸ ਦੇ ਮੁੰਡੇ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ, ਆਪਣੇ ਕੋਲ ਜ਼ਬਰਦਸਤੀ ਰੱਖਦੀ ਸੀ ਅਤੇ ਉਸ ਨੂੰ ਧਮਕੀਆਂ ਦੇ ਦੇ ਕੇ ਘਰ ਤੋਂ ਬਾਹਰ ਉਹ ਬੁਲਾਉਂਦੀ ਰਹਿੰਦੀ ਸੀ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਹੁਣ ਜਦੋਂ ਪਾਤੜਾਂ ਦੇ ਵਿੱਚ ਕੁੜੀ ਦੇ ਵੱਲੋਂ ਕੁਝ ਹੋਰ ਮੁੰਡਿਆਂ ਨੂੰ ਨਾਲ ਲਿਜਾ ਕੇ ਇਸ ਦਾ ਕੁੱਟ ਕਟਾਪਾ ਕੀਤਾ ਜਾਂਦਾ ਤੇ ਹਮਲਾ ਕੀਤਾ ਜਾਂਦਾ ਹੈ, ਤਾਂ ਇਹ ਸਾਰਾ ਪਰਿਵਾਰ ਹਸਪਤਾਲ ਦੇ ਵਿੱਚ ਬੈਠਾ ਤੇ ਉੱਥੇ ਭਰਤੀ ਹੋਇਆ ਇਹ ਮੁੰਡਾ, ਉਸ ਦੀ ਮਾਂ ਦੱਸਦੇ ਨੇ ਕਿ ਇਹ ਸਾਰੀ ਘਟਨਾ ਵਾਪਰੀ ਕਿਉਂ ਹੈ। ਇਸ ਦੇ ਪਿੱਛੇ ਦੇ ਕਾਰਨ ਤਾਂ ਕਈ ਰਹੇ, ਪਰ ਮਾਂ ਦਾ ਕਹਿਣਾ ਹੈ ਕਿ ਅਸੀਂ ਹਰ ਇੱਕ ਗੱਲ ਦਾ ਨਿਪਟਾਰਾ 14 ਲੱਖ ਰੁਪਏ ਦੇ ਕੇ ਕਰ ਚੁੱਕੇ ਸੀ, ਪਰ ਫਿਰ ਵੀ ਇਹ ਕੁੜੀ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਆਂਦੀ ਹੈ ਤੇ 50 ਲੱਖ ਰੁਪਏ ਦੀ ਡਿਮਾਂਡ ਕਰਦੀ ਹੈ। ਇਸ ਦੇ ਵਿੱਚ ਉਸਨੇ ਪੁਲਿਸ ਨੂੰ ਵੀ ਜਾ ਕੇ ਆਪਣੇ ਬਿਆਨ ਦਰਜ ਕਰਵਾਏ, ਪੁਲਿਸ ਨੂੰ ਵੀ ਇਨਵੋਲਵ ਨਾਲ ਕੀਤਾ ਗਿਆ ਤੇ ਨਾਲ ਹੀ ਕੁਝ ਲੋਕਾਂ ਤੋਂ ਵੀ ਧਮਕੀਆਂ ਦਵਾਈਆਂ ਗਈਆਂ, ਜਿਸ ਦੇ ਵਿੱਚ ਉਹ ਆਖਦੀ ਸੀ ਕਿ ਮੇਰੇ ਨਾਲ ਗਲਤ ਕੀਤਾ ਇਸ ਮੁੰਡੇ ਨੇ, ਜਿਸ ਦੇ ਚਲਦੇ ਹੋਏ ਉਸ ਤੋਂ ਪੈਸੇ ਐਂਠਣ ਦੀ ਗੱਲ ਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਰੀ ਘਟਨਾ ਵਾਪਰ ਚੁੱਕੀ ਹੈ ਅਤੇ ਮਾਂ ਦੱਸਦੀ ਹੈ ਕਿ ਇਹ ਕੁੜੀ, ਜੋ ਕਿ ਪਟਿਆਲਾ ਦੀ ਰਹਿਣ ਵਾਲੀ ਹੈ, ਇਸ ਦੇ ਵੱਲੋਂ ਉਸ ਦੇ ਪੁੱਤ ਨੂੰ ਦੁਖੀ ਕੀਤਾ ਗਿਆ, ਪਰੇਸ਼ਾਨ ਕੀਤਾ ਗਿਆ। ਉਹ ਹੋਰ ਮਾਪਿਆਂ ਨੂੰ, ਹੋਰ ਮੁੰਡਿਆਂ ਨੂੰ ਆਗਾਹ ਕਰਨਾ ਚਾਹੁੰਦੀ ਹੈ ਕਿ ਇਸ ਜਨਾਨੀ ਤੋਂ ਬਚ ਕੇ ਰਹੋ, ਜੋ ਕਿ ਖੁਦ ਵਿਆਹੀ ਹੋਈ ਹੈ ਅਤੇ ਇਸ ਦੇ ਬੱਚੇ ਤੱਕ ਵਿਆਹੇ ਹੋਏ ਨੇ, ਪਰ ਫਿਰ ਵੀ ਇਸ ਦੀਆਂ ਹਰਕਤਾਂ ਇਹੋ ਜਿਹੀਆਂ ਨੇ ਕਿ ਕਿਸੇ ਦਾ ਵੀ ਘਰ ਮਿੰਟਾਂ ਦੇ ਵਿੱਚ ਪੱਟਿਆ ਜਾਵੇ। ਤਿੰਨ ਭੈਣਾਂ ਦਾ ਇਕਲੌਤਾ ਭਰਾ ਅੱਜ ਐਨ ਰੱਖੜੀ ਤੋਂ ਪਹਿਲਾਂ ਹਸਪਤਾਲ ਵਿਖੇ ਜ਼ੇਰੇ ਇਲਾਜ ਹੈ, ਵਿਆਹਿਆ ਹੋਇਆ ਉਹ, ਅਤੇ ਮਾਂ ਦੱਸਦੀ ਹੈ ਕਿ ਉਸ ਦਾ ਇੱਕ ਬੱਚਾ ਵੀ ਹੈ। ਤਾਂ ਇਹ ਸਾਰੀ ਨੌਬਤ ਇੱਥੇ ਤੱਕ ਪਹੁੰਚੀ ਕਿਉਂ ਹੈ, ਇਸ ਬਾਬਤ ਮੁੰਡੇ ਦੇ ਨਾਲ ਹੀ ਗੱਲਬਾਤ ਕਰਨੀ ਪਵੇਗੀ, ਪਰ ਫਿਲਹਾਲ ਉਸ ਦੇ ਹਾਲਾਤ ਠੀਕ ਨਹੀਂ ਸੀ, ਹਸਪਤਾਲ ਦੇ ਵਿਖੇ ਉਹ ਭਰਤੀ ਹੈ। ਉਸਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, 15 ਟਾਂਕੇ ਲੱਗੇ ਨੇ ਅਤੇ ਸਰੀਰਕ ਰੂਪ ਤੋਂ ਵੀ ਉਹ ਹਾਲੇ ਤੰਦਰੁਸਤ ਨਹੀਂ ਹੈ।
ਕੀ ਗੱਲ ਹੋਈ ਅੱਜ ਜੀ?
ਗੱਲ ਕੀ ਜੀ, ਬਸ ਅਸੀਂ ਉੱਥੇ ਮੇਰਾ ਆਫਿਸ ਹੈ, ਅਸੀਂ ਉੱਥੋਂ ਜਾਈ ਜਾਂਦੇ ਸੀ, ਬੰਦਾ ਆਪਣਾ ਜਾਣਕਾਰ ਸੀਗਾ।
ਹਾਂਜੀ।
ਉਹਨੂੰ ਕੋਈ ਬੰਦੇ ਕਿਡਨੈਪ ਕਰੀ ਜਾਂਦੇ ਸੀਗੇ, ਖਿੱਚ ਕੇ ਲੈ ਕੇ ਜਾਂਦੇ ਸੀ ਤੇ ਅਸੀਂ ਛੁਡਾਉਣ ਲੱਗ ਗਏ ਉਹਨੂੰ।
ਹਾਂਜੀ।
ਉਹਨੂੰ ਸੱਟਾਂ ਸੁੱਟਾਂ ਮਾਰਦੇ ਸੀ। ਜਦੋਂ ਅਸੀਂ ਛੁਡਾਉਣ ਲੱਗੇ, ਇੱਕ ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਹੈ, ਮੇਰੇ ਛੁਡਾਉਂਦੇ ਉਹਨੇ ਗੋਲੀ ਮਾਰਤੀ। ਚਾਰ ਪੰਜ ਜਣੇ ਸੀਗੇ, ਬੰਦੇ ਚਾਰ ਤੋਂ ਪੰਜ ਤਕਰੀਬਨ ਇੰਨੀ ਗਿਣਤੀ ਸੀ, ਦੋ ਲੇਡੀ ਸੀਗੀਆਂ।